ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਦੋਸਤੋ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਏ ਹਾਂ। ਇਹ ਬੱਚਾ ਸੰਤ ਬਾਬਾ ਲੌਂਗਪੁਰੀ ਸਕੂਲ ਪੱਖੋ ਕਲਾਂ, ਜਿਸ ਨੇ ਕਿ ਆਪਣੀ ਅੱਠਵੀਂ ਕਲਾਸ ਦੇ ਵਿੱਚੋਂ ਛੇ ਸੌ ਅੰਕਾਂ ਦੇ ਵਿੱਚੋਂ ਪੰਜ ਸੌ ਇਕਾਨਵੇਂ ਅੰਕ ਲੈ ਕੇ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ। ਜੇ ਗੱਲ ਕਰੀਏ ਆਪਾਂ ਪੰਜਾਬ ਪੱਧਰ ਦੀ, ਪੰਜਾਬ ਦੇ ਵਿੱਚੋਂ ਨੌਵਾਂ ਸਥਾਨ ਇਸ ਬੱਚੇ ਨੇ ਹਾਸਲ ਕੀਤਾ ਹੈ। ਇਹਨਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਪਿੰਡ ਦੇ ਐਕਸ ਆਰਮੀ ਗਰੁੱਪ ਪਿੰਡ ਰੱਲਾ ਦੇ ਸਾਰੇ ਹੀ ਗਰੁੱਪ ਦੇ ਮੈਂਬਰ ਸਾਹਿਬਾਨ ਬੱਚੇ ਦਾ ਮਾਨ ਸਨਮਾਨ ਕਰਨ ਵਾਸਤੇ ਪਹੁੰਚੇ ਨੇ। ਪਹੁੰਚਣ ਤੇ ਘਰ ਦੇ ਮੈਂਬਰਾਂ ਨੇ ਅਤੇ ਬੱਚੇ ਨੇ ਬਹੁਤ ਜ਼ਿਆਦਾ ਖੁਸ਼ੀ ਹੈ ਜਿਹੜੀ ਉਹ ਪ੍ਰਗਟ ਕੀਤੀ। ਉਸ ਤੋਂ ਇਲਾਵਾ ਬੱਚੇ ਦੇ ਖੁਸ਼ੀ ਦੇ ਹੰਝੂ ਨਜ਼ਰ ਆਏ ਅਤੇ ਮਾਂ ਬਾਪ ਨੂੰ ਵੀ ਬਹੁਤ ਵੱਡਾ ਹੌਸਲਾ ਹੋਇਆ। ਪਹਿਲਾਂ ਗੱਲ ਕਰਦੇ ਸੀ ਆਪਾਂ ਕੁੜੀਆਂ ਬਾਜੀ ਮਾਰਨ ਲੱਗੀਆਂ ਸੀ, ਹੁਣ ਅੱਜ ਇਸ ਬੱਚੇ ਨੇ ਸਾਬਤ ਕਰਤਾ ਕਿ ਮੁੰਡੇ ਵੀ ਕਿਸੇ ਗੱਲੋਂ ਘੱਟ ਨਹੀਂ ਹੈਗੇ। ਆਪਣੀ ਮਿਹਨਤ ਨੂੰ ਚਾਰ ਚਾਨਾ ਲਵਾਏ। ਮਿਹਨਤ ਕਦੇ ਵੀ ਬੇਅਰਥ ਨਹੀਂ ਜਾਂਦੀ। ਇਸ ਬੱਚੇ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਹੈ। ਮਿਹਨਤ ਦਾ ਹੀ ਨਤੀਜਾ ਹੈ ਅੱਜ ਇੰਨੇ ਮੈਂਬਰ ਇਸ ਦੇ ਘਰ ਪਰਿਵਾਰ ਦੇ ਵਿੱਚ ਸਨਮਾਨ ਕਰਨ ਵਾਸਤੇ ਆਏ ਨੇ ਅਤੇ ਬਹੁਤ ਜ਼ਿਆਦਾ ਚੰਗਾ ਵੀ ਲੱਗਿਆ। ਜਦੋਂ ਮਾਂ ਬਾਪ ਨਾਲ ਗੱਲ ਕਰੀ ਤਾਂ ਉਹਨਾਂ ਨੇ ਵੀ ਇਸ ਚੀਜ਼ ਦੀ ਬਹੁਤ ਜ਼ਿਆਦਾ ਸ਼ਲਾਘਾ ਕਰੀ ਕਿ ਆਰਮੀ ਗਰੁੱਪ ਨੇ ਜੋ ਸੋਚਿਆ ਬੱਚੇ ਬਾਰੇ, ਹੌਸਲਾ ਦਿੱਤਾ ਅਤੇ ਇਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਬੱਚਿਆਂ ਲਈ ਇੱਕ ਮੈਸੇਜ ਇਹੀ ਹੈ ਕਿ ਹਰ ਬੱਚੇ ਨੂੰ ਇੱਕ ਕੰਪੀਟੀਸ਼ਨ ਕਰਨਾ ਚਾਹੀਦਾ ਹੈ, ਜਿਵੇਂ ਇਸ ਬੱਚੇ ਨੇ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ ਅਤੇ ਬਾਜੀ ਮਾਰੀ ਹੈ ਅਤੇ ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਹਰ ਬੱਚਾ ਇਸੇ ਤਰ੍ਹਾਂ ਮਿਹਨਤ ਕਰੇ ਅਤੇ ਆਪਣਾ ਰੰਗ ਲਿਆਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।